ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਕਿਸਾਨ ਵੀਰੋ, ਝੋਨੇ ਦੀ ਫਸਲ ਬਾਰੇ ਬਹੁਤ ਸਾਰੇ ਸਵਾਲ ਆ ਰਹੇ ਆ। 20-20 ਦਿਨ ਦੇ ਝੋਨੇ ਨੂੰ ਕਿਸਾਨ ਵੀਰ ਜਦੋਂ ਦੇਖੀਦਾ, ਉਹਦੀ ਫੋਟੋ ਦੇਖੀਦੀ ਜਾਂ ਵੀਡੀਓ ਦੇਖੀਦੀ, ਤਾਂ ਉਹ ਬੜੀ ਵਧੀਆ ਫਸਲ ਹੁੰਦੀ ਹੈ। ਕਿਸਾਨ ਵੀਰ ਪੁੱਛਦੇ ਕਿ ਸਾਡਾ ਝੋਨਾ ਫੁਟਾਰਾ ਨਹੀਂ ਕਰ ਰਿਹਾ। 20-25 ਦਿਨ ਦੇ ਝੋਨੇ ਤੋਂ ਆਪਾਂ ਕਿੰਨਾ ਕੁ ਫੁਟਾਰਾ ਚਾਹੁੰਦੇ? ਕਿਸਾਨ ਵੀਰੋ, ਇਹਦੇ ਬਾਰੇ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਸੀ। ਬਹੁਤ ਜ਼ਿਆਦਾ ਜੇ ਆਪਾਂ ਪ੍ਰੋਡਕਟ ਪਾ ਪਾ ਕੇ ਉਹਦਾ ਪਰਾਲ ਵਧਾਈ ਚੱਲਾਂਗੇ, ਉਹਦਾ ਰੰਗ ਗੂੜ੍ਹਾ ਕਰੀ ਚੱਲਾਂਗੇ, ਉਹਦਾ ਆਪਾਂ ਨੂੰ ਕੋਈ ਬਹੁਤਾ ਫਾਇਦਾ ਨਹੀਂ ਹੋਣ ਵਾਲਾ। ਫਸਲ ਨੇ ਆਪਦੇ ਸਮੇਂ ਦੇ ਨਾਲ ਹੀ ਫੁਟਾਰਾ ਕਰਨਾ ਅਤੇ ਸਮੇਂ ਦੇ ਨਾਲ ਹੀ ਗਰੋਥ ਕਰਨੀ ਹੈ। ਜੇ ਆਪਾਂ ਵਾਧੂ ਪ੍ਰੋਡਕਟ ਪਾਵਾਂਗੇ, ਉਦਾਹਰਨ ਦੇ ਤੌਰ 'ਤੇ ਇੱਕ ਤਾਂ ਆਪਾਂ ਨੈਚੁਰਲ ਕੁਦਰਤੀ ਖੁਰਾਕ ਖਾਂਦੇ ਹਾਂ ਅਤੇ ਇੱਕ ਮਨੁੱਖ ਲੈਂਦਾ ਬਾਜ਼ਾਰੋਂ ਕੋਈ ਪ੍ਰੋਟੀਨ ਜਾਂ ਅਮਾਈਨੋ ਐਸਿਡ ਮਿਲਦੇ ਆ, ਇਹਦੇ ਵਿੱਚੋਂ ਫਾਇਦਾ ਕਿਹੜੇ ਕਰਦੇ ਆ ਅਤੇ ਨੁਕਸਾਨ ਕਿਹਦਾ ਹੁੰਦਾ, ਇਹ ਤੁਹਾਨੂੰ ਪਤਾ ਹੀ ਹੈ। ਸੋ ਫਸਲ ਨੂੰ ਆਪਾਂ ਕਿੰਨੇ ਕੁ ਪ੍ਰੋਡਕਟ ਪਾ ਸਕਦੇ ਹਾਂ? ਬਹੁਤ ਜ਼ਿਆਦਾ ਕਿਸਾਨ ਵੀਰ ਜਿਹੜੇ ਹੈਗੇ ਮਿੱਟੀ ਦੇ ਵਿੱਚ ਜ਼ਿਆਦਾ, ਕੁਝ ਕਿਸਾਨ ਵੀਰ ਤਾਂ ਇਹ ਪੁੱਛ ਰਹੇ ਕਿ ਜਿਹੜਾ ਕਾਟਾ ਪਾਉਣ ਦਾ ਸਹੀ ਟਾਈਮ ਕਦੋਂ ਆ ਤਾਂ ਕਿ ਜਿਹੜੀ ਫਸਲ ਵਧੀਆ ਫੁਟਾਰਾ ਕਰੇ। ਹੋਰ ਫਿਪਰੋਨਿਲ ਵਗੈਰਾ ਕਿਸਾਨ ਵੀਰ ਪੁੱਛ ਰਹੇ ਆ ਕਿ ਕਦੋਂ ਆਪਾਂ ਇਹ ਪਾ ਸਕਦੇ। ਕਿਸਾਨ ਵੀਰੋ, ਇਹ ਕੀਟਨਾਸ਼ਕ ਨੇ, ਇਹ ਰਿਕਮੈਂਡੇਸ਼ਨ ਦੇ ਹਿਸਾਬ ਨਾਲ ਤੁਸੀਂ ਪਾ ਸਕਦੇ। ਪਹਿਲਾਂ ਪਾ ਪਾ ਕੇ ਆਪਾਂ ਜ਼ਮੀਨ ਦਾ ਨਾਸ ਨਾ ਮਾਰੀਏ। ਬਹੁਤ ਸਾਰੇ ਕਿਸਾਨ ਵੀਰ ਝੋਨਾ ਲਾਉਣ ਸਾਰ ਹੀ ਕਲੋਰੋਪੈਰੀਫੋਸ ਪਾ ਦਿੰਦੇ, ਚਾਹੇ ਉਹਨਾਂ ਦੇ ਜ਼ਮੀਨ 'ਚ ਕੋਈ ਸਿਉਂਕ ਵਗੈਰਾ ਦੀ ਸਮੱਸਿਆ ਹੋਵੇ ਜਾਂ ਨਾ ਹੋਵੇ। ਸੋ ਆਪਾਂ ਨੂੰ ਗੱਲ ਕੀ ਹੈ ਕਿ ਆਪਾਂ ਜਿਹੜਾ ਹੈਗਾ ਮਿੱਟੀ ਨੂੰ ਨਹੀਂ ਫੀਡ ਕਰਦੇ, ਆਪਾਂ ਬੂਟਿਆਂ ਵਾਸਤੇ ਖੁਰਾਕ ਦੇ ਰਹੇ ਹਾਂ। ਮਿੱਟੀ ਦੇ ਪੱਲੇ ਕੁਛ ਨਹੀਂ ਰਹਿਣਾ ਜੇ ਆਪਾਂ ਇਹ ਸਮਾਨ ਵਾਧੂ ਪਾਉਣੇ ਆ ਬਿਨਾਂ ਮਤਲਬ ਤੋਂ। ਜੇ ਆਪਾਂ ਕੀਟਨਾਸ਼ਕ ਅਤੇ ਉੱਲੀਨਾਸ਼ਕ ਜ਼ਹਿਰਾਂ ਜ਼ਮੀਨ 'ਚ ਦਿੰਦੇ ਹਾਂ ਤਾਂ ਉਹਦੇ ਨਾਲ ਜਿਹੜੇ ਮਾਈਕਰੋ ਆਰਗੇਨਿਜ਼ਮ ਆ, ਸੂਖਮ ਜੀਵ ਆ, ਬਹੁਤ ਤਰ੍ਹਾਂ ਦੇ ਜ਼ਮੀਨ 'ਚ ਪਏ ਹੁੰਦੇ ਆ, ਜਿਹੜੇ ਕਿ ਬੂਟਿਆਂ ਵਾਸਤੇ ਸਾਰੇ ਪ੍ਰੋਡਕਟ ਅਵੇਲੇਬਲ ਕਰਦੇ ਜ਼ਮੀਨ ਦੇ ਵਿੱਚੋਂ। ਉਹਨੂੰ ਕਹਿੰਦੇ ਆਪਾਂ ਔਰਗੈਨਿਕ ਮੈਟਰ ਹੁੰਦੀ ਜ਼ਮੀਨ 'ਚ। ਇੱਕ ਤਾਂ ਹੁੰਦੀ ਸੈਂਡ, ਸਿਲਟ, ਕਲੇ ਪਾਰਟੀਕਲ, ਜਿਹਦੇ ਬੇਸ 'ਤੇ ਚੀਕਣੀ ਮਿੱਟੀ, ਰੇਤਲੀ ਮਿੱਟੀ ਆਪਾਂ ਕਹਿ ਦਿੰਦੇ ਹਾਂ, ਅਤੇ ਇੱਕ ਹੁੰਦੀ ਹੈ ਔਰਗੈਨਿਕ ਮੈਟਰ, ਜਿਹਦੇ ਵਿੱਚ ਬੂਟਿਆਂ ਦੇ, ਜਾਨਵਰਾਂ ਦਾ ਵੇਸਟ ਅਤੇ ਥੋੜ੍ਹੇ ਬਹੁਤੇ ਜਿਹੜੇ ਮਾਈਕਰੋ ਆਰਗੇਨਿਜ਼ਮ ਹੁੰਦੇ ਆ, ਚਾਹੇ ਉਹ ਜਿਉਂਦੇ ਆ ਚਾਹੇ ਮਰੇ ਆ, ਉਹਨਾਂ ਨੂੰ ਔਰਗੈਨਿਕ ਮੈਟਰ ਕਹਿੰਦੇ ਆ। ਜਦੋਂ ਆਪਾਂ ਮਿੱਟੀ ਟੈਸਟ ਕਰਾਉਂਦੇ, ਉਹਦੇ ਵਿੱਚ ਪਹਿਲੇ ਨੰਬਰ 'ਤੇ ਲਿਖਿਆ ਹੁੰਦਾ ਔਰਗੈਨਿਕ ਕਾਰਬਨ। ਔਰਗੈਨਿਕ ਕਾਰਬਨ ਤੋਂ ਪਤਾ ਲੱਗਦਾ ਮਿੱਟੀ 'ਚ ਕਿੰਨੀ ਕੁ ਜਾਨ ਹੈ। ਔਰਗੈਨਿਕ ਕਾਰਬਨ ਨੂੰ ਜਦੋਂ ਆਪਾਂ 1.724 ਨਾਲ ਗੁਣਾ ਕਰਦੇ ਹਾਂ ਤਾਂ ਉਹ ਬਣਦੀ ਆ ਸੋਇਲ ਔਰਗੈਨਿਕ ਮੈਟਰ, ਜਿਹਦੇ ਵਿੱਚ 70% ਮਾਈਕਰੋ ਆਰਗੇਨਿਜ਼ਮ, 22% ਜਿਹੜੇ ਹੈਗੇ ਵੱਡੇ ਜਿਹੜੇ ਜਿਵੇਂ ਗੰਡੋਏ ਵਗੈਰਾ ਹੋਰ ਜੀਵ ਜੰਤੂ, ਅਤੇ 8% ਜਿਹੜੇ ਬੂਟਿਆਂ ਦੀਆਂ ਜੜ੍ਹਾਂ ਵਗੈਰਾ ਹੁੰਦੀਆਂ ਨੇ। ਜਦੋਂ ਆਪਾਂ ਫਸਲ ਵੱਢਦੇ ਹਾਂ, ਔਰਗੈਨਿਕ ਮੈਟਰ ਵਿੱਚ ਪਲਾਂਟ ਮਟੀਰੀਅਲ ਵਾਹੁੰਦੇ ਹਾਂ। ਉਦੋਂ ਬਿਨਾਂ ਆਪਾਂ ਰੂੜੀ ਦੀ ਖਾਦ, ਮੁਰਗੀਆਂ ਦੀ ਖਾਦ ਜਾਂ ਹੋਰ ਖਾਦਾਂ ਜ਼ਮੀਨ 'ਚ ਪਾਉਂਦੇ ਹਾਂ, ਹਰੀ ਖਾਦ ਕਰਦੇ ਹਾਂ।
ਇਹ ਸਾਰੇ ਜਿਹੜੇ ਪਲਾਂਟ ਮਟੀਰੀਅਲ ਜਾਂ ਐਨੀਮਲ ਵੇਸਟ ਹੈ, ਇਹ ਉਦੋਂ ਬਾਅਦ ਆਰਗੈਨਿਕ ਮੈਟਰ ਹੈ, ਇਹਦੀ ਹੁੰਦੀ ਹੈ ਡੀਕੰਪੋਜੀਸ਼ਨ ਜ਼ਮੀਨ ਦੇ ਵਿੱਚ ਹੀ, ਜਿਹੜੇ ਸੂਖਮ ਜੀਵ ਪਏ ਆ, ਪਲੱਸ ਆਕਸੀਜਨ ਦੇ ਮੌਜੂਦਗੀ ਦੇ ਵਿੱਚ ਇਹਦੀ ਆਕਸੀਡੇਸ਼ਨ ਹੁੰਦੀ ਆ। ਇਹ ਉਦੋਂ ਸਿੰਪਲਰ ਪ੍ਰੋਡਕਟ ਦੇ ਵਿੱਚ ਟੁੱਟਦੇ ਆ, ਸਿੰਪਲਰ ਫਾਰਮ ਦੇ ਵਿੱਚ, ਜਿਹਨੂੰ ਆਪਾਂ ਜਿਹਦੇ ਵਿੱਚ ਹੁੰਦੀਆਂ ਸ਼ੂਗਰ ਹੁੰਦੇ ਆ, ਅਮਾਈਨੋ ਸ਼ੂਗਰਸ ਹੁੰਦੇ ਆ, ਐਲੀਫੈਟਿਕਸ ਹੁੰਦੇ ਆ, ਫਿਨੋਲਿਕ ਆਰਗੈਨਿਕ ਐਸਿਡ ਹੁੰਦੇ ਵੱਖ-ਵੱਖ ਤਰ੍ਹਾਂ ਦੇ। ਉਦੋਂ ਅਗਾਂਹ ਇਹ ਫੇਰ ਟੁੱਟਦੇ ਆ ਛੋਟੇ ਛੋਟੇ ਰੂਪ 'ਚ। ਇਹ ਪ੍ਰੋਸੈਸ ਹੌਲੀ ਹੌਲੀ ਹੁੰਦੀ ਆ ਜ਼ਮੀਨ ਦੇ ਵਿੱਚ, ਆਪਾਂ ਨੂੰ ਨਹੀਂ ਨਜ਼ਰ ਆਉਂਦੀ ਇਹ। ਇਹ ਟੁੱਟਦੇ ਮਾਈਕਰੋਬੀਅਲ ਬਾਇਓਮਾਸ ਉਦੋਂ ਬਾਅਦ ਬਣ ਜਾਂਦਾ, ਜਾਂ ਇਹ ਉਦੋਂ ਬਾਅਦ ਆਕਸੀਡੇਸ਼ਨ ਹੋ ਕੇ ਇਹਨਾਂ ਦਾ ਹਿਊਮਿਕ ਅਸੈਂਬਲੇਜ ਬਣਦੀ ਹੈ। ਹਿਊਮਿਕ ਅਸੈਂਬਲੇਜ ਦੇ ਵਿੱਚ ਕੀ ਹੁੰਦਾ? ਫਲਵਿਕ ਐਸਿਡ ਅਤੇ ਹਿਊਮਿਕ ਐਸਿਡ, ਜਿਹੜਾ ਬਾਹਰੋਂ ਲੈ ਲੈ ਕੇ ਕਿਸਾਨ ਵੀਰ ਜ਼ਮੀਨ 'ਚ ਐਡ ਕਰ ਰਹੇ ਆ, ਬਲਕਿ ਜ਼ਮੀਨ ਦੇ ਵਿੱਚ ਇਹ ਪਹਿਲਾਂ ਹੀ ਬਣਦੇ ਰਹਿੰਦੇ ਆ। ਜੇ ਆਪਾਂ ਜ਼ਮੀਨ ਨੂੰ ਖੁਰਾਕ ਦਿੰਦੇ ਆ, ਬੂਟਿਆਂ ਦੀ ਬਜਾਏ ਜ਼ਮੀਨ ਨੂੰ ਖੁਰਾਕ ਦਿਓ, ਜ਼ਮੀਨ ਆਪਣੇ ਆਪ ਬੂਟਿਆਂ ਨੂੰ ਖੁਰਾਕ ਦਿੰਦੀ ਹੈ। ਜ਼ਮੀਨ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਧਿਆਨ ਨਹੀਂ ਦਿੰਦੇ, ਕੋਈ ਵੀ ਆਪਾਂ ਔਰਗੈਨਿਕ ਮੈਟਰ ਨਹੀਂ ਐਡ ਕਰਦੇ। ਜੇ ਆਪਾਂ ਝੋਨੇ ਦੀ ਪਰਾਲੀ, ਕਣਕ ਦਾ ਨਾੜ ਆ ਜਿਹੜਾ ਉਹ ਖੇਤਾਂ ਦੇ ਵਿੱਚ ਵਾਹੁੰਦੇ ਰਹੀਏ, ਉਹਦੇ ਨਾਲ ਵੀ ਬੜਾ ਫਾਇਦਾ ਮਿਲਦਾ। ਆਪਾਂ ਜ਼ਮੀਨ ਨੂੰ ਜੇ ਵਾਰ-ਵਾਰ ਇੰਨੀਆਂ ਚੀਜ਼ਾਂ ਪਾਉਂਦੇ ਰਵਾਂਗੇ ਤਾਂ ਜ਼ਮੀਨ ਦੇ ਵਿੱਚ ਜਿਹੜੇ ਮਾਈਕਰੋ ਆਰਗੈਨਿਜ਼ਮ, ਸੂਖਮ ਜੀਵ ਹੈ, ਜਿਹੜੀਆਂ ਬੈਨੀਫੀਸ਼ੀਅਲ ਲਾਭਦਾਇਕ ਉੱਲੀਆਂ ਨੇ ਜਾਂ ਆਰਥਰੋਪੋਡਸ ਹੈ, ਜ਼ਮੀਨ ਦੇ ਵਿੱਚ ਨਿਮਾਟੋਡ ਜਿਹੜੇ ਬੈਨੀਫੀਸ਼ੀਅਲ ਨੇ, ਉਹ ਖਤਮ ਹੋ ਜਾਣਗੇ ਅਤੇ ਜ਼ਮੀਨ ਦੇ ਪੱਲੇ ਕੁਛ ਨਹੀਂ। ਅਤੇ ਫਿਰ ਆਪਾਂ ਜਿੰਨੇ ਮਰਜ਼ੀ ਪ੍ਰੋਡਕਟ ਪਾ ਲਈਏ, ਆਪਣਾ ਖਰਚਾ ਵਧੂਗਾ ਅਤੇ ਜ਼ਮੀਨ ਦੇ ਵਿੱਚ ਜਾਨ ਨਹੀਂ ਰਹਿਣੀ। ਜਿਹੜੀ ਇਹ ਜਦੋਂ ਮਾਈਕਰੋ ਆਰਗਨ ਜਿਹੜੀ ਇਹ ਟੁੱਟਦੀ ਆਰਗੈਨਿਕ ਮੈਟਰ ਨੂੰ ਫਾਈਨਲ ਜਦੋਂ ਫਾਈਨਲ ਬ੍ਰੇਕਡਾਊਨ ਹੋ ਜਾਂਦੀ, ਜਿਹਦੇ ਵਿੱਚ ਪ੍ਰੋਟੀਨਸ ਹੁੰਦੇ, ਅਮਾਈਨੋ ਐਸਿਡ ਹੁੰਦੇ, ਸ਼ੂਗਰ ਹੁੰਦੇ ਆ, ਫਲਵਿਕ ਐਸਿਡ ਹੁੰਦਾ, ਹਿਊਮਿਕ ਐਸਿਡ ਹੁੰਦਾ, ਇਹ ਸਾਰੇ ਕਲੇ ਜਿਹੜੇ ਮਿਨਰਲਸ ਦੇ ਵਿੱਚ ਪਏ ਆ ਜ਼ਮੀਨ ਦੇ ਵਿੱਚ, ਉਹਨਾਂ 'ਤੇ ਅਬਜ਼ੋਰਬ ਹੋ ਜਾਂਦੇ ਆ, ਜਿਹੜੇ ਕਿ ਜਦੋਂ ਆਪਾਂ ਤੱਤ ਜ਼ਮੀਨ 'ਚ ਪਾਉਂਦੇ ਆ, ਬੂਟੇ ਜਿੰਨਾ ਕੁ ਲੈ ਪਾਉਂਦੇ ਆ ਉਹ ਬੂਟੇ ਅਪਟੇਕ ਕਰ ਲੈਂਦੇ, ਬਾਕੀ ਤੱਤਾਂ ਨੂੰ ਇਹ ਕੋਲੇ ਬੰਨ੍ਹ ਕੇ ਰੱਖਦੀ ਹੈ ਹਿਊਮਸ। ਅਤੇ ਹਿਊਮੀਫਿਕੇਸ਼ਨ ਜਿਹੜੀ ਪ੍ਰੋਸੈਸ ਆ, ਜਦੋਂ ਔਰਗੈਨਿਕ ਮੈਟਰ ਤੋਂ ਹਿਊਮਸ ਬਣਦੀ ਆ ਤਾਂ ਉਦੋਂ ਜਿਹੜੇ ਛੋਟੇ ਛੋਟੇ ਜੀਵ ਜੰਤੂ ਆ ਉਹ ਜਿਹੜਾ ਹੈਗਾ ਮਟੀਰੀਅਲ ਰਿਲੀਜ਼ ਕਰਦੇ ਆ, ਉਹ ਗੂੰਦ ਵਰਗਾ ਮਟੀਰੀਅਲ ਹੁੰਦਾ ਹੈ, ਮਿਊਸੀਲੇਜ ਜਿਹਨੂੰ ਆਪਾਂ ਕਹਿੰਦੇ ਆ। ਇਹ ਜਿਹੜੀ ਜ਼ਮੀਨ ਦੇ ਐਗਰੀਗੇਟਸ ਬਣਾ ਕੇ ਰੱਖਦੇ, ਜ਼ਮੀਨ ਨੂੰ ਹਵਾਦਾਰ ਬਣਾਉਂਦੇ ਆ। ਕਟਾਇਨ ਐਕਸਚੇਂਜ ਕਪੈਸਿਟੀ ਜ਼ਮੀਨ ਦੀ ਵੱਧਦੀ ਆ ਜਿੱਥੇ ਔਰਗੈਨਿਕ ਮੈਟਰ ਜ਼ਿਆਦਾ, ਇਨ ਟਰਨ ਜਿਹਦੇ ਵਿੱਚ ਹਿਊਮਸ ਜ਼ਿਆਦਾ ਆ, ਔਰਗੈਨਿਕ ਕਾਰਬਨ ਵੱਧਦੀ ਹੈ। ਤੱਤ ਨਹੀਂ ਥੱਲੇ ਜਾ ਪਾਉਂਦੇ, ਤੱਤ ਜਿਹੜੇ ਜ਼ਮੀਨ ਦੇ ਵਿੱਚ ਰਹਿੰਦੇ ਹੌਲੀ ਹੌਲੀ ਬੂਟਿਆਂ ਨੂੰ ਮਿਲਦੇ ਰਹਿੰਦੇ ਆ, ਯਾਨੀ ਕਿ ਸਟੋਰ ਹਾਊਸ ਬਣ ਜਾਂਦਾ, ਇੱਕ ਬੈਂਕ ਬਣ ਜਾਂਦਾ ਤੱਤਾਂ ਦਾ, ਜਦੋਂ ਆਪਾਂ ਜ਼ਮੀਨ ਨੂੰ ਔਰਗੈਨਿਕ ਮੈਟਰ ਐਡ ਕਰਦੇ ਰਹਿੰਦੇ ਵਿੱਚ। ਅਤੇ ਪਾਣੀ ਦੀ ਹੋਲਡਿੰਗ ਕਪੈਸਿਟੀ ਬਹੁਤ ਜ਼ਿਆਦਾ ਹੋ ਜਾਂਦੀ ਹੈ। ਲੰਬੇ ਸਮੇਂ ਦੇ ਵਿੱਚ ਜ਼ਮੀਨ ਦੇ ਵਿੱਚ ਨਮੀ ਬਣੀ ਰਹਿੰਦੀ ਹੈ। ਗਰਮ ਰੁੱਤ ਦੇ ਵਿੱਚ ਜ਼ਮੀਨ ਠੰਡੀ ਰਹਿੰਦੀ ਹੈ ਅਤੇ ਠੰਡੇ ਟੈਂਪਰੇਚਰ ਦੇ ਵਿੱਚ ਜ਼ਮੀਨ ਦਾ ਟੈਂਪਰੇਚਰ ਅੱਪ ਰਹਿੰਦਾ, ਜਿੱਥੇ ਔਰਗੈਨਿਕ ਮੈਟਰ ਅਤੇ ਹਿਊਮਸ ਜ਼ਿਆਦਾ ਹੈ। ਸੋ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਫਸਲ ਦੇ ਵਿੱਚ ਜ਼ਰੂਰਤ ਅਨੁਸਾਰ ਕਿਸਾਨ ਵੀਰੋ ਤੱਤ ਦਿਓ, ਬਿਨਾਂ ਮਤਲਬ ਤੋਂ ਵਿੱਚ ਪ੍ਰੋਡਕਟ ਨਾ ਪਾਓ, ਜ਼ਮੀਨ ਦਾ ਆਪਾਂ ਨਾਸ ਨਾ ਮਾਰੀਏ।
ਬੂਟੇ ਨੇ ਆਪਦੇ ਸਮੇਂ ਦੇ ਅਨੁਸਾਰ ਹੀ ਗਰੋਥ ਕਰਨੀ ਆ। ਕੱਲ੍ਹ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਬਾਰੇ ਦੱਸਿਆ ਸੀ ਤੱਤਾਂ ਦੀ ਘਾਟ ਦੀਆਂ ਨਿਸ਼ਾਨੀਆਂ, ਖਾਸ ਤੌਰ 'ਤੇ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼, ਬੋਰੋਨ ਅਤੇ ਮੈਗਨੀਸ਼ੀਅਮ, ਲੋਹਾ ਤੱਤ, ਜਿੰਕ, ਸਾਰਿਆਂ ਦੀਆਂ ਘਾਟ ਦੀਆਂ ਨਿਸ਼ਾਨੀਆਂ, ਝੋਨੇ ਦੇ ਵਿੱਚ ਕੀ ਕੀ ਨਿਸ਼ਾਨੀਆਂ ਅਤੇ ਉਹਨੂੰ ਆਪਾਂ ਕਿਸ ਤਰ੍ਹਾਂ ਪੂਰਤੀ ਕਰ ਸਕਦੇ ਹਾਂ। ਵਾਧੂ ਪ੍ਰੋਡਕਟ ਜਿਹੜੇ ਤੁਸੀਂ ਲੈ ਲੈ ਕੇ ਪਾਉਂਦੇ ਆ, ਉਹ ਪ੍ਰੋਡਕਟ ਆ ਜਿਹੜੇ ਉਹ ਜ਼ਮੀਨ ਦੇ ਵਿੱਚ ਹੀ ਪੈਦਾ ਹੁੰਦੇ ਆ। ਜੇ ਆਪਾਂ ਜ਼ਮੀਨ ਨੂੰ ਤਾਕਤ ਦਿੰਦੇ ਹਾਂ ਤਾਂ, ਜੇ ਆਪਾਂ ਜ਼ਮੀਨ ਨੂੰ ਖੁਰਾਕ ਦੇਵਾਂਗੇ ਤਾਂ ਜ਼ਮੀਨ ਅੱਗੇ ਬੂਟਿਆਂ ਨੂੰ ਖੁਰਾਕ ਦੇਊਗੀ ਅਤੇ ਫਸਲ ਦਾ ਝਾੜ ਵਧੇਗਾ। ਜੇ ਆਪਾਂ ਸਿਰਫ ਮੌਕੇ ਦੀ ਫਸਲ ਦੇ ਵਿੱਚ ਹੀ ਪ੍ਰੋਡਕਟ ਪਾਉਂਦੇ ਰਵਾਂਗੇ, ਜ਼ਮੀਨ ਦੇ ਪੱਲੇ ਕੱਖ ਨਹੀਂ ਗਾ, ਅਤੇ ਫਿਰ ਆਪਾਂ ਨੂੰ ਹਰ ਵਾਰੀ ਖਰਚੇ ਹੀ ਵੱਧਦੇ ਜਾਣਗੇ। ਅਤੇ ਜੇ ਆਪਾਂ ਜ਼ੋਰ ਲਾ ਕੇ ਅਤੇ ਬਾਹਰੋਂ ਪ੍ਰੋਡਕਟ ਪਾ ਕੇ ਫੁਟਾਰਾ ਕਰਾਇਆ ਹੋਊਗਾ ਤਾਂ ਉਹਦੇ ਵਿੱਚ ਬਿਮਾਰੀਆਂ ਅਤੇ ਕੀੜੇ ਮਕੌੜਿਆਂ ਦਾ ਹਮਲਾ ਵੀ ਵੱਧ ਹੋਊਗਾ, ਫੋਕ ਵੀ ਵੱਧ ਪਊਗੀ ਅਤੇ ਨੁਕਸਾਨ ਵੀ ਆਪਣਾ ਜ਼ਿਆਦਾ ਹੋਊਗਾ। ਸੋ ਇਹਨਾਂ ਗੱਲਾਂ ਵੱਲ ਧਿਆਨ ਦੇਣ ਯੋਗ ਜਿਹੜੀ ਹੈਗੀ ਆ ਬਹੁਤ ਤੁਹਾਡੀ ਇੰਟੈਂਸ਼ਨ ਚਾਹੀਦੀ ਹੈ ਕਿ ਆਪਾਂ ਫਸਲ ਨੂੰ ਜ਼ਰੂਰਤ ਦੇ ਤੱਤ ਦੇਈਏ ਜਿਹੜੇ ਫਸਲ ਨੂੰ ਮਜ਼ਬੂਤੀ ਦਿੰਦੇ ਆ, ਨਾ ਕਿ ਫਸਲ ਦੀ ਦਿੱਖ ਸਿਰਫ ਜਿਹੜੀ ਫਲਾਵਟ ਵਧਾਉਣੀ ਆ, ਪਤਰਾਲ ਵਧਾਉਣਾ, ਉਹਦਾ ਹਰਾਪਣ ਵਧਾਉਣਾ, ਕਾਲੀ ਸ਼ਾਹ ਕਰਨੀ ਆ। ਥੋੜ੍ਹਾ ਜਿਹਾ ਆਪਾਂ ਸਬਰ ਨਾਲ ਜਿਹੜੀ ਹੈਗੀ ਆ ਫਸਲ ਦੀ ਗਰੋਥ ਕਰਨੀ ਆ, ਕਿਉਂਕਿ ਫਸਲ ਆ ਉਹ ਵਰਾਇਟੀ ਦੇ ਹਿਸਾਬ ਨਾਲ ਬੜਾ ਲੰਬਾ ਸਮਾਂ ਉਹ ਲੈਂਦੀ ਹੈ, ਜਿਹਦੇ ਵਿੱਚ ਉਹਨੇ ਫੁਟਾਰਾ ਵੀ ਕਰਨਾ, ਫਿਰ ਉਹ ਤੋਂ ਬਾਅਦ ਰਿਪਰੋਡਕਟਿਵ ਫੇਜ਼ ਆਉਣਾ। ਦਿਨਾਂ ਦੇ ਵਿੱਚ ਜਿਹੜੀ ਫਸਲ ਨੂੰ ਆਪਾਂ ਫੁਟਾਰਾ ਕਰਵਾਉਣ ਵੱਲ ਧਿਆਨ ਨਾ ਦਈਏ। ਸੋ ਜਿਹੜੀ ਜੇ ਕੋਈ ਗਰੋਥ ਵਾਸਤੇ ਤੁਹਾਨੂੰ ਜਿਹੜੀ ਫਸਲ ਰੁਕੀ ਹੋਈ ਆ, ਉਹਦੇ ਵਾਸਤੇ ਤੱਤਾਂ ਵਾਲੀਆਂ ਸਪਰੇਆਂ ਬਾਰੇ ਤੁਹਾਨੂੰ ਮੈਂ ਦੱਸਿਆ ਹੋਇਆ, ਸਸਤੀਆਂ ਅਤੇ ਚੰਗੀ ਜਿਹਦੀ ਜ਼ਰੂਰਤ ਹੁੰਦੀ ਹੈ ਉਹਦੇ ਬਾਰੇ ਮੈਂ ਦੱਸਿਆ ਹੋਇਆ। ਸੋ ਉਮੀਦ ਆ ਤੁਹਾਨੂੰ ਜਿਹੜਾ ਹੈਗਾ ਇਹਦੇ ਬਾਰੇ ਸਮਝ ਜ਼ਰੂਰ ਲੱਗੂਗੀ। ਜੇ ਕੋਈ ਹੋਰ ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਸੁਝਾਅ ਹੋਵੇ, ਸਵਾਲ ਹੋਵੇ ਜ਼ਰੂਰ ਦੱਸਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਜੀ।